ਅਸੰਖ ਜਪ, ਅਸੰਖ ਭਾਵ, ਅਸੰਖਾਂ ਹੀ ਜਪੀਸ਼ਵਰ ਨੇ, ਜਪ ਕਰਨ ਵਾਲੇ ਨੇ। ਅਸੰਖ ਹਿੰਸਾ ਨਹੀਂ ਹੈ। ਅਸੰਖ ਦਾ ਮਤਲਬ ਹੈ ਜੋ ਸੰਖਿਆ ਦੇ ਚ ਨਾ ਆਵੇ। ਅਸੰਖ ਜੋ ਗਿਣਤੀ ਦੇ ਚ ਨਹੀਂ ਆ ਸਕਦਾ, ਜਿਹਦੀ ਸੰਖਿਆ ਨਹੀਂ ਹੋ ਸਕਦੀ, ਜਿਹਦੀ ਗਿਣਤੀ ਨਹੀਂ ਹੋ ਸਕਦੀ। ਤੋ ਅਨੰਤ ਤਰ੍ਹਾਂ ਦੇ ਜਪ ਨੇ, ਇੱਕ ਤਰ੍ਹਾਂ ਦਾ ਜਪ ਨਹੀਂ। ਤੇ ਅਨੇਕਾਂ ਹੀ ਜਪੀਸ਼ਵਰ ਨੇ, ਫਿਰ ਅਨੇਕਾਂ ਹੀ ਅਨੰਤ ਭਾਵ ਪੂਰਤ ਮਨੁੱਖ ਨੇ, ਭਾਵਨਾ ਵਿੱਚ ਜੀਣ ਵਾਲੇ। ਭਾਵ ਪ੍ਰਧਾਨ ਹੈ। ਜਪ ਤੇ ਭਾਵ ਨੂੰ ਨੇਕੀਆਂ ਦੇ ਵਿੱਚ ਸਤਿਗੁਰੂ ਦੇਵ ਜੀ ਮਹਾਰਾਜ ਨੇ ਸਿਰਮੌਰ ਰੱਖਿਆ ਹੈ। ਤਮਾਮ ਨੇਕੀਆਂ ਦਾ ਜਨਮ ਜਪ ਤੋਂ ਹੈ, ਭਾਵ ਤੋਂ ਹੈ। ਭਾਵ ਮਨੁੱਖੀ ਬੱਚਾ ਜਮਾਂਦਰੂ ਹੀ ਲੈ ਕੇ ਆਂਦਾ ਹੈ। ਭਾਵ ਦਾ ਸਦਕਾ ਹੀ ਇਹ ਪਰਿਵਾਰ ਨਾਲ, ਮਾਂ-ਬਾਪ ਨਾਲ ਸੰਬੰਧ ਜੋੜਦਾ ਹੈ। ਅਗਰ ਇਸ ਭਾਵ ਦਾ ਸਹੀ ਢੰਗ ਨਾਲ ਵਿਕਾਸ ਹੋ ਸਕੇ ਤਾਂ ਫਿਰ ਇਸੇ ਭਾਵ ਦਾ ਸਦਕਾ ਮਨੁੱਖ ਦਾ ਪ੍ਰਮਾਤਮਾ ਨਾਲ ਸੰਬੰਧ ਜੁੜਦਾ ਹੈ। ਸਹਿਜੇ ਸਹਿਜੇ ਸੰਸਾਰ ਵਿੱਚ ਇਹ ਭਾਵ ਛੀਣ ਹੋ ਜਾਂਦਾ ਹੈ। ਇਸ ਵਾਸਤੇ ਸਤਸੰਗ ਦੀ ਮਹਿਮਾ ਹੈ ਕਿ ਇਹ ਭਾਵ ਵਿਕਸਿਤ ਹੋਵੇ, ਮਹਾਨ ਹੋਵੇ, ਤਾਂ ਕਿ ਅਕਾਲ ਪੁਰਖ ਨਾਲ ਸੰਬੰਧ ਜੁੜੇ। ਸਾਧ ਸੰਗਤ ਬਿਨ ਭਾਵ ਨਹੀਂ ਉਪਜੇ, ਭਾਵ ਬਿਨ ਭਗਤ ਨਾ ਹੋਏ ਤੇਰੀ। ਭਗਤ ਤੋਂ ਮੁਰਾਦ ਹੀ ਇਤਨੀ ਹੈ ਕਿ ਜਿੱਥੇ ਭਾਵ ਅੰਕਿਤ ਹੋ।